ਆਵਾਮ ਵਾਸਤੇ ਜਿਹੜੇ ਲੋਕ ਹੁੰਦੇ ਆ, ਮਤਲਬ ਕੋਈ ਵੀ ਕਰੈਕਟਰ ਸਰਟੀਫਿਕੇਟ ਲੈਣਾ, ਪੁਲਿਸ ਸਰਟੀਫਿਕੇਟ ਲੈਣਾ।
ਤੁਹਾਡੇ ਸੁਵਿਧਾ ਕੇਂਦਰ ਹੈ, ਜਿਵੇਂ ਸਾਡੇ ਪੰਜਾਬ ਦੇ ਵਿੱਚ ਉੱਥੇ ਚੜ੍ਹਦੇ ਪੰਜਾਬ ਦੇ ਵਿੱਚ ਸੁਵਿਧਾ ਕੇਂਦਰ ਬਣੇ, ਵਿਸ਼ਵ ਸੁਵਿਧਾ ਕੇਂਦਰ, ਉਹ ਉੱਥੇ ਕਈ ਤਰ੍ਹਾਂ ਦੇ ਸਰਟੀਫਿਕੇਟ, ਮੌਤ ਦਾ, ਜਨਮ ਦਾ, ਕੋਈ ਹੋਰ ਚੀਜ਼ ਉੱਥੇ ਮਿਲਦੀ ਹੈ। ਤੁਹਾਡਾ ਇਹ ਹੈ?
ਇਹ ਹੁਣ ਇੱਥੇ ਬਣਾਏ ਪੁਲਿਸ ਨੇ, ਮਤਲਬ ਵੀ ਇੱਥੇ ਤੁਸੀਂ ਕੋਈ ਵੀ FIR ਲੈਣੀ ਹੋਵੇ, ਡਰਾਈਵਿੰਗ ਲਾਇਸੈਂਸ ਲੈਣਾ ਹੋਵੇ, ਈਚ ਐਂਡ ਐਵਰੀਥਿੰਗ।
ਠੀਕ ਹੈ, ਠੀਕ ਹੈ।
ਨਹੀਂ, ਡਰਾਈਵਿੰਗ ਲਾਇਸੈਂਸ ਵੀ ਹੈ? ਲਾਇਸੈਂਸ ਵੀ?
ਜੀ।
ਓਕੇ।
ਇੰਟਰਨੈਸ਼ਨਲ ਵੀ।
ਹਾਂ, ਇੰਟਰਨੈਸ਼ਨਲ। ਹਾਂ, ਕਿਤੇ ਅੰਦਰ ਬਿਠਾ ਲੈਣ ਵੀ ਸੋਹਣੇ ਵੀ ਤੁਹਾਨੂੰ ਵੀ ਤੁਹਾਨੂੰ ਉਡੀਕੀ ਜਾਂਦੇ ਸੀ ਵੀ ਆ ਜਾਓ। ਬਣਾਏ ਤਾਂ ਸੋਹਣੇ ਆ ਵੀ।
ਇਹ ਕਦੋਂ ਤੋਂ ਬਣੇ ਜੀ ਇਹ ਜਿਹੜੇ ਖਿਦਮਤ ਕੇਂਦਰ?
ਸਾਲ ਤੋਂ ਹੋ ਗਏ।
ਠੀਕ ਹੈ। ਤੇ ਕਿੰਨੇ ਬਣੇ ਜੀ ਪੂਰੇ ਇਸ ਵੇਲੇ?
ਲਾਹੌਰ ਦੇ 24 ਦੇ ਕਰੀਬ ਹੈ।
ਚਲੋ, ਇਹਦੇ ਵਿੱਚ ਕਿੰਨੀਆਂ ਸੇਵਾਵਾਂ ਹੁੰਦੀਆਂ, ਜਿਵੇਂ ਸਾਡੇ ਉੱਥੇ ਚੜ੍ਹਦੇ ਪੰਜਾਬ ਦੇ ਵਿੱਚ?
14 ਸਹੂਲਤਾਂ ਮੌਜੂਦ ਨੇ।
14, ਉਹਦੇ ਵਿੱਚ ਯਾਨੀ ਕਿ ਜੀ,
ਡਰਾਈਵਿੰਗ ਲਾਇਸੈਂਸ, international licence, verification, certificate, police ਰਿਪੋਰਟਾਂ, ਗੁੰਮਸ਼ੁਦਗੀਆਂ, ਸਾਰਾ ਕੁਛ।
ਬਹੁਤ। ਤੇ ਜੇ ਕੋਈ ਅੱਜ ਅਪਲਾਈ ਕਰਦਾ ਇੱਥੋਂ ਦਾ ਵਾਸੀ, ਉਹਨੂੰ ਤੀਜੇ ਦਿਨ, ਦੂਜੇ ਦਿਨ ਜਾਂ ਸੇਮ ਟਾਈਮ ਮਿਲ ਜਾਂਦਾ?
ਸਰਟੀਫਿਕੇਟ?
ਹਾਂਜੀ।
ਜੀ, ਮਿਲ ਜਾਂਦਾ।
ਅੱਛਾ।
3 ਦਿਨ ਘਰ ਡਿਲੀਵਰ ਹੋ ਜਾਂਦਾ।
ਘਰ ਡਿਲੀਵਰ ਹੋ ਜਾਂਦਾ। ਤੁਸੀਂ ਇਹ ਜਰਨਲਿਸਟ ਨੇ, ਸਾਰੇ ਇੰਡੀਆ ਤੋਂ ਆਏ ਨੇ।
ਸਹੀ।
ਜੀ।
ਉਹ ਸਿੰਗਰ ਨੇ ਬੜੇ ਫੇਮਸ।
ਸਰਦਾਰ ਵੀਰ ਸਿੰਘ।
ਇੱਕ ਵਾਰੀ ਸਰ ਵਿਜ਼ਿਟ ਕਰਨਾ।
ਇੱਕ ਮਿੰਟ, ਇੰਚਾਰਜ ਸਾਹਿਬ ਨੂੰ ਕਹਿੰਦੇ।
ਹਾਂਜੀ, ਤੁਸੀਂ ਇਨਫਰਾਸਟ੍ਰਕਚਰ ਦੇਖੋ ਕਿੰਨਾ ਖੂਬਸੂਰਤ ਹੈ।
ਜੀ। ਤੁਹਾਨੂੰ ਇਉਂ ਲੱਗਦਾ ਇੱਥੇ ਆ ਕੇ ਵੀ ਜਿਵੇਂ ਤੁਸੀਂ 5 ਸਟਾਰ ਹੋਟਲ ਦੇ ਵਿੱਚ ਆਏ ਹੋ।
ਹਾਂਜੀ, ਸੋਹਲ।
ਸੋਫੇ ਆਪਣੇ ਹਾਂ, ਮੈਂ ਫੈਸਲਾਬਾਦ ਕਰਕੇ।
ਜਿਹੜਾ ਬੰਦਾ ਆਉਂਦਾ ਹੈ, ਸਭ ਤੋਂ ਪਹਿਲੇ ਟੋਕਨ, ਉਸ ਤੋਂ ਬਾਅਦ ਅੰਦਰ ਐਂਟਰੀ।
ਤੁਹਾਡਾ ਸ਼ੁਭ ਨਾਮ ਕੀ ਹੈ?
ਆਮਿਰ ਮੁਸ਼ਤਾਕ।
ਆਮਿਰ ਸਾਹਿਬ।
ਹਾਂਜੀ। ਜਿਨ੍ਹਾਂ ਨੇ ਡਰਾਈਵਿੰਗ ਲਾਇਸੈਂਸ ਬਣਵਾਉਣਾ ਹੈ, ਉਹ ਇਸ ਸਾਈਡ ਬੈਠੇ, ਜਿਨ੍ਹਾਂ ਨੇ ਵੈਰੀਫਿਕੇਸ਼ਨ ਕਰਵਾਉਣੀ ਸੀ ਜਾਂ ਰਿਪੋਰਟ ਕਰਾਉਣੀ ਸੀ, ਉਹ ਇਸ ਸਾਈਡ।
ਇਹ ਸਾਰਾ ਕੁਝ ਨਿਰਪੱਖ?
ਜੀ, ਸਭ ਕੁਝ ਸੇਮ ਟਾਈਮ ਹੀ ਹੁੰਦਾ ਹੈ।
ਅੱਛਾ ਜੀ, ਨਿਰਪੱਖ, ਉਹਦੇ ਵਿੱਚ ਕੋਈ ਸਿਫਾਰਿਸ਼ ਦੀ ਲੋੜ ਨਹੀਂ?
ਕੋਈ ਸਿਫਾਰਿਸ਼ ਨਹੀਂ, ਕੁਛ ਨਹੀਂ।
ਆਓ ਤੇ ਲੈ ਕੇ ਚੀਜ਼ ਜਾਓ।
ਜੀ।
ਭਾਜੀ, ਕਿੰਨੇ ਵਜੇ ਤੱਕ ਸਰਵਿਸ ਚੱਲਦੀ ਸ਼ਾਮ?
ਹਾਂ,
ਇਹ 24 ਘੰਟੇ ਸਰਵਿਸ ਹੈ ਜੀ।
24 ਘੰਟੇ ਹੈ।
ਜੀ।
ਤੇ ਤੁਹਾਡਾ ਸ਼ੁਭ ਨਾਂ ਕੀ ਹੈ ਜੀ?
ਆਮਰ ਮੁਸ਼ਤਾਕ।
ਆਮਰ ਮੁਸ਼ਤਾਕ ਸਾਹਿਬ।
ਤੇ ਅਪਰੋਕਸੀਮੇਟਲੀ ਰੋਜ਼ ਦੇ ਕਿੰਨੇ ਕੁ ਲੋਕ ਇੱਥੇ ਆਉਂਦੇ ਨੇ?
ਬਹੁਤ ਜ਼ਿਆਦਾ ਤਾਦਾਦ ਹੈ, 24 ਆਵਰ ਹੈ, ਬਹੁਤ ਜ਼ਿਆਦਾ ਤਾਦਾਦ ਹੈ।
ਅੱਛਾ, ਜਿਵੇਂ ਉੱਥੇ ਮੋਬਾਈਲ ਗੁੰਮ ਹੋ ਜੇ, ਕੋਈ ਹੋਰ ਚੀਜ਼ ਚੋਰੀ ਹੋ ਜੇ, ਤੇ ਉਸ ਥਾਂ ਦੇ ਉੱਤੇ ਅਸੀਂ ਪਹਿਲਾਂ ਜਾਂਦੇ ਹਾਂ ਉੱਥੇ।
ਥਾਣੇ ਜਾਈਦਾ, ਰਿਪੋਰਟ ਕਰੀ, ਉਹ ਰਿਪੋਰਟ ਇੱਥੇ ਵੀ ਹੁੰਦੀ ਹੈ।
ਥਾਣੇ ਜਾਈਦਾ। ਇੱਥੇ ਵੀ ਹੋ ਠੀਕ ਹੈ।
ਜੀ। ਉਹ ਪੁਲਿਸ ਰਿਪੋਰਟ ਇੱਥੇ ਵੀ ਹੁੰਦੀ ਕਿਸੇ ਕਾਊਂਟਰ ਤੇ।
ਅਸੀਂ ਨਾ ਜਦੋਂ ਬਾਹਰ ਲਿਖਿਆ ਦੇਖਿਆ ਵੀ ਇੱਥੇ ਪੁਲਿਸ ਕੇਂਦਰ, ਅਸੀਂ ਆਖਿਆ ਵੀ ਇੱਥੇ ਵੀ ਪੱਟੇ ਤੇ ਆਣ ਮਿਲੋ ਸੱਜਣਾ ਤਾਂ ਨਹੀਂ ਲਿਖਿਆ?
ਜੀ। ਨਹੀਂ।
ਹਾਂ, ਫੇਰ ਠੀਕ।
ਇਹ ਇੰਟਰਨੈਸ਼ਨਲ ਲਾਇਸੈਂਸ ਤੇ ਲੋਕਲ ਲਾਇਸੈਂਸ ਦੋਵੇਂ ਬਣਦੇ ਨੇ।
ਇੰਟਰਨੈਸ਼ਨਲ ਲਾਇਸੈਂਸ ਜਿਹੜਾ ਹੁੰਦਾ ਹੈਗਾ, ਉਹ ਕਿੰਨੀ ਦੇਰ 'ਚ ਦੇ ਦਿੰਦੇ ਹੋ?
4 ਤੋਂ 5 ਦਿਨ ਚ ਘਰ ਡਿਲੀਵਰ ਹੋ ਜਾਂਦਾ।
4 ਤੋਂ 5 ਦਿਨ ਦੇ ਵਿੱਚ।
ਮਤਲਬ ਸਿਰਫ ਇੱਥੇ ਐਪਲੀਕੇਸ਼ਨ ਦੇਣ ਆਉਣਾ ਹੈ, ਜਿਹੜੀ ਵੀ ਸਰਵਿਸ ਲਈ ਕੋਈ ਆਇਆ, ਉਹ ਉਹਦੇ ਘਰ ਡਿਲੀਵਰ ਕਰ ਦਿੱਤੀ ਜਾਏਗੀ।
ਇੰਟਰਨੈਸ਼ਨਲ। ਜੀ। ਸਰਟੀਫਿਕੇਟ ਵੀ ਤੇ ਲਾਇਸੈਂਸ ਵੀ।
ਹਾਂਜੀ। ਲਾਇਸੈਂਸ।
ਲੋਕਲ ਵੀ ਤੇ ਇੰਟਰਨੈਸ਼ਨਲ ਵੀ ਘਰ ਡਿਲੀਵਰ ਹੋ ਜਾਂਦਾ।
ਬਹੁਤ ਖੂਬ।
ਕੀ ਜਿਹੜੇ ਜਿਨ੍ਹਾਂ ਕੋਲੇ ਇੰਡੀਅਨ ਲਾਇਸੈਂਸ ਦਾ ਐਕਸਟ੍ਰੈਕਟ ਹੈਗੇ ਆ, ਉਹ ਇੱਥੇ ਡਰਾਈਵ ਕਰ ਸਕਦੇ ਜਾਂ ਨਹੀਂ ਕਰ ਸਕਦੇ?
ਨਹੀਂ, ਫਿਰ ਇੱਥੋਂ ਹੀ ਲਾਇਸੈਂਸ ਚੱਲਦਾ ਹੈ।
ਨਹੀਂ, ਜਿਹੜਾ ਇੰਟਰਨੈਸ਼ਨਲ ਹੈਗਾ ਉਹ ਤਾਂ ਸਾਰੇ, ਇੰਟਰਨੈਸ਼ਨਲ ਤਾਂ ਸਾਰੇ।
ਇੰਟਰਨੈਸ਼ਨਲ।
ਇੰਟਰਨੈਸ਼ਨਲ ਤਾਂ ਜ਼ਾਹਰੀ ਗੱਲ ਹੈ, ਕਰ ਹੀ ਸਕਦੇ ਉਹ ਤਾਂ ਪੂਰੀ ਦੁਨੀਆ 'ਚ ਇੰਟਰਨੈਸ਼ਨਲ।
ਹਾਂ। ਬਿਲਕੁਲ।
ਇੱਥੇ ਵੀ ਤੁਸੀਂ ਡਰਾਈਵ ਕਰ ਸਕਦੇ ਹੋ।
ਹਾਂਜੀ।
ਸਾਡੇ ਕੋਲ ਟੂਰਿਸਟ ਵੀਜ਼ਾ ਹੋਣਾ ਚਾਹੀਦਾ ਤੇ ਵੈਲਿਡ ਲਾਇਸੈਂਸ।
ਹਾਂ। ਬਿਲਕੁਲ ਬਿਲਕੁਲ।
ਇੰਚਾਰਜ ਸਾਹਿਬ ਬੈਠੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਾਹਮਣੇ ਤੁਸੀਂ ਕੀ ਹਾਲ ਚਾਲ?
ਇਹ ਲਾਇਸੈਂਸ ਦੇ ਇੰਚਾਰਜ ਨੇ।
ਠੀਕ ਹੈ।
ਸਿਕੰਦਰ ਸਾਹਿਬ।
ਬਹੁਤ ਠੀਕ ਠਾਕ ਹੋ ਜੀ? ਬਹੁਤ ਸ਼ੁਕਰੀਆ, ਬਹੁਤ ਸੋਹਣਾ ਜੀ ਬਣਿਆ, ਕਮਾਲ।
ਆਹ ਵੇਖੋ ਇੱਧਰ ਜਲਦੀ।
Thank you.
ਆਹ ਨਾ ਆਹ ਡਿਟੇਲ ਭਰੀ ਹੈ ਕਿਸੇ ਦੀ CNIC number.
Muhammad Faizan.
Generate ਕਰਕੇ ਦੇਖੋ ਉਹਦਾ ਟੀਸੀ ਸਾਰੀ ਇੱਥੋਂ ਪ੍ਰਿੰਟ ਤੁਹਾਨੂੰ ਪਤਾ ਲੱਗ ਜੂ ਕਿੰਨੇ ਪੈਸੇ।
ਇਨਫਰਾਸਟ੍ਰਕਚਰ ਬਹੁਤ ਅੱਛਾ ਹੈਗਾ। ਤੁਸੀਂ ਵੀਰ ਸਿੰਘ ਜੀ ਬਹਿ ਗਏ ਕਿ ਬਿਠਾ ਲਿਆ?
ਦੇਖੋ ਜੀ, ਇਹ ਅਸੀਂ ਜਿਹੜਾ ਹੁਣੇ ਦੇਖ ਕੇ ਹਟੇ ਆ ਤੁਹਾਨੂੰ।
ਹਾਂ, ਇਹ ਵੀ ਸਹੀ ਹੈ, ਸਹੀ ਹੈ, ਬਿਲਕੁਲ।
ਇਹ ਇੱਥੋਂ ਦਾ ਸੁਵਿਧਾ ਕੇਂਦਰ ਆ।
ਪਰ ਬਹੁਤ
ਇਹਨਾਂ ਦਾ ਖਿਦਮਤ ਕੇਂਦਰ ਹੈ ਇਹਨਾਂ ਦਾ। ਲਾਹੌਰ ਦੇ ਵਿੱਚ ਅਸੀਂ ਇਸ ਵੇਲੇ ਆ। ਇਸ ਖਿਦਮਤ ਕੇਂਦਰ ਦੇ ਵਿੱਚ ਆ ਕੇ, ਸੇਵਾ ਕੇਂਦਰ ਦੇ ਵਿੱਚ ਆ ਕੇ
ਹਾਂ ਜੀ, ਬਿਲਕੁਲ। ਆ ਇਨਫਰਾਸਟ੍ਰਕਚਰ ਵੀ ਰੱਖ ਰਿਹਾ ਹੈ।
ਲੱਗਿਆ ਸਾਨੂੰ ਇਉਂ, ਮੈਂ ਕਿਹਾ ਵੀ ਨਹੀਂ, ਇਹ ਇਉਂ ਥੋੜੀ ਹੁੰਦਾ ਸੇਵਾ ਕੇਂਦਰ। ਮੈਨੂੰ ਲੱਗਾ ਵੀ ਇਹ ਕੋਈ 5 ਸਟਾਰ ਹੋਟਲ ਦੇ ਵਿੱਚ ਸਾਨੂੰ ਕਾਫੀ ਪਿਆਉਣ ਲਈ ਲੈ ਕੇ ਆਏ ਆ। ਪਰ ਨਹੀਂ, ਉਹ ਕਹਿੰਦੇ ਵੀ ਇੱਥੇ 14 ਸਹੂਲਤਾਂ ਨੇ, 14 ਸਹੂਲਤਾਂ ਬਾਕਮਾਲ।
ਤੁਹਾਨੂੰ ਪਹਿਲੋਂ ਕੀ ਲੱਗਾ?
ਮੈਂ ਕਿਹਾ ਵੀ ਤੁਸੀਂ ਮੈਨੂੰ ਬਲੈਕ ਕਾਫੀ ਕੌਣ ਲਿਆਏ?
ਟਹਿਣਾ ਸਾਹਿਬ, ਬਟ ਟਹਿਣਾ ਸਾਹਿਬ, ਵੱਡੀ ਗੱਲ ਇਹ ਹੈ ਕਿ 24 ਘੰਟੇ ਅਵੇਲੇਬਲ ਹੈ।
ਹਾਂਜੀ। 24 ਘੰਟੇ ਅਵੇਲੇਬਲ ਆ, ਸਫਾਈ ਦਾ ਪੂਰਾ ਖਿਆਲ ਰੱਖਿਆ। ਤੁਹਾਨੂੰ ਜਾਂ ਫਿਰ ਤੁਹਾਨੂੰ ਲੱਗਦਾ ਵੀ 5 ਸਟਾਰ ਹੋਟਲ ਜਾਂ ਨਾਲੇ ਏਅਰਪੋਰਟ ਤੇ ਆ ਗਿਆ, ਉੱਥੇ ਇਦਾਂ ਹੁੰਦਾ ਵੀ ਦਿੱਲੀ ਇੰਟਰਨੈਸ਼ਨਲ ਏਅਰਪੋਰਟ ਤੇ ਇੰਨੀ ਸਫਾਈ ਆ। ਬਹੁਤ ਸੋਹਣਾ ਲੱਗਾ, ਪ੍ਰਬੰਧ ਵੀ ਬੜੇ ਵਾਜਬ ਲੱਗੇ ਸਾਨੂੰ। ਪਹਿਲੇ ਝਲਕਾਰੇ ਦੇ ਵਿੱਚ ਸਾਨੂੰ ਲੱਗਾ ਵੀ ਸਾਰਾ ਕੁਝ ਬਹੁਤ ਵਧੀਆ। ਤੇ ਬਾਕੀ ਜਿਹੜੇ ਇੱਥੋਂ ਦੇ ਵਸਨੀਕ ਆ, ਉਹਨਾਂ ਨੂੰ ਸਾਰੀਆਂ ਪ੍ਰਾਪਤੀਆਂ, ਸਿਰਮੌਰਤਾ, ਕਮੀਆਂ ਪੇਸ਼ੀਆਂ ਦੇ ਬਾਰੇ ਉਹ ਜਾਣਦੇ, ਅਸੀਂ ਤਾਂ ਤੁਹਾਡੀ ਅੱਖ ਨਾਲ ਵੇਖ ਰਹੇ ਹਾਂ।
ਦੇਖੋ, ਕਮੀਆਂ ਪੇਸ਼ੀਆਂ ਤਾਂ ਸਾਰਾ ਕੁਝ ਹੁੰਦਾ। ਅਗਲੇ ਦਿਨ ਫੈਸਲਾਬਾਦ ਵੀ ਬਣੇ ਨਾ, ਸਾਰੇ ਸ਼ਹਿਰਾਂ 'ਚ ਬਣੇ ਹੋਏ, ਉਹਦਾ ਕਰਕੇ ਆਏ ਨਾ, ਵੀਡੀਓ ਕਰਕੇ ਆਏ। ਇਸੇ ਤਰ੍ਹਾਂ ਹੀ ਉੱਥੇ ਆਰਟ ਗੈਲਰੀ ਬਣਾਈ ਹੈ। ਮਤਲਬ ਵਧੀਆ ਡਿਜੀਟਲ ਹੋਣ ਡਿਆ ਕੋਈ ਵਧੀਆ। ਮੈਂ ਅੱਗੇ ਵੀ ਇੱਕ ਦਿਨ ਰਿਕੁਐਸਟ ਕੀਤੀ ਸੀ, ਜਿਸ ਤਰ੍ਹਾਂ ਤੁਸੀਂ ਆਏ ਹੋ ਨਾ, ਆਪਾਂ ਸਵੇਰੇ ਪੁਲਿਸ ਰਿਪੋਰਟ ਕਰਨੀ ਹੈ। ਤੇ ਇਹ ਮੈਂ ਉਧਰ ਸੀਡੀਓ ਸਾਹਿਬ ਅੱਗੇ ਸੁਜੈਸ਼ਨ ਰੱਖੀ ਵੀ ਤੁਸੀਂ ਜਦੋਂ ਅੰਬੈਸੀ ਵੀਜ਼ਾ ਤੁਹਾਨੂੰ ਦੇ ਦਿੰਦੀ ਹੈ, ਈ ਵੀਜ਼ਾ ਦੇ ਦਿੰਦੀ, ਉਸੇ ਤਰ੍ਹਾਂ ਤੁਸੀਂ ਇੱਕ ਐਪ ਜਨਰੇਟ ਕਰ ਦਿਓ ਵੀ ਜਿਹੜਾ ਬੰਦਾ ਆਵੇ, ਆਪਣੀ ਇਨਫੋਰਮੇਸ਼ਨ ਪੁੱਟ ਕਰੇ ਕਿ ਮੈਂ ਪੁਲਿਸ ਰਿਪੋਰਟ ਮੇਰੀ ਹੋ ਗਈ, ਮੈਂ ਇੱਥੇ ਰੁਕਿਆ।
مطلب بجائے اس دے کوئی دن پورا ضائع کر کے آوے جاوے، CCPO دفتر تے تھانے جاوے، اوہدی بجائے جیویں ایہہ سارا کجھ ڈیجیٹل ہو گیا، اوہدی ایپلیکیشن بناؤ، جیہڑا تہاڈے کول رجسٹر ہوندا، ਜੇ تسیں ٹورزم نوں پروموٹ کرنا تے اوہدے وچ آ کے اپنا، جیویں تسیں آئے تے ایپلیکیشن کھولو تے ڈیٹا بھرو وی میں پاکستان آ گیا، ایس ہوٹل رکیا، اینے دن میں رکنا، پلیز ریکارڈ کرو۔ اچھا۔ ایہہ میں سجیشن دے گیا۔
بہت بہت ودھیا، بہت کمال۔ تے ایہہ ایتھے کہندے وی لاہور دے وچ وڈی گنتی دے وچ بنے آ ایہہ۔ تے 24۔
24 کہہ رہے نیں۔ ہاں، 24 کہہ رہے سی۔
1 سال ہویا جی ایہناں نوں بنیا، لگ بھگ 1 سال۔ تے باقی اوہ کہندے جی بہت وڈی گنتی دے وچ ایتھے بھین بھرا آؤندے آ آپدے وکھو وکھرے مسئلیاں دے لئی۔ تے صفائی تے سچجتا پہلا پربھاو تہاڈے سر دے اتے اثر چھڈدی آ۔ کیوں ویر سنگھ جی، میں صحیح گل کہی آ؟ ایہہ لگدا نا وی آپاں دلی والے ایئرپورٹ تے آ گئے آں، تے جاں لگدا وی بھائی آپاں ریڈیسن چ آ گئے آں۔
ہاں۔
واہ۔
بالکل کریکٹ ہے۔
اوتھے بہہ کے ویکھو کی لگدا تہانوں۔
ہاں جی۔
اوتھے بہہ کے ویکھو کی لگدا۔
اوتھے مینوں بہہ کے لگدا وی ہن تسیں کافی لیاؤ گے۔
جیہڑا کہ تہانوں غلط لگدا۔
دو تن واری اشارہ کرتا۔
ٹہنا صاحب، کی کہنا چاہندے ہو تسیں؟
میں دھنواد کرنا چاہندا۔
آہندے آ وی تہانوں لاہور لے وی کافی لگدا لے کے، میں کہیا تہانوں غلط لگدا۔
ہاں۔ نہیں، پر ਬਹੁਤ ਵਧੀਆ ਲੱਗਾ۔ تے دیکھو، گل تاں وی مل بہن دا سبب بنیا۔ جنا کو سماں ہوندا، بندہ کتے وی جاندا، اوہ دیکھن دی اچھا رکھدا، جانن دی اچھا رکھدا، جگیاسو ہوندا ہر منکھ ہی کہ میں جان سکاں کجھ نہ کجھ۔ تے اسیں تہاڈی اکھ راہیں جان رہے آں۔ جدوں تسیں اودھر آؤ گے تے آپدے ہم خیال بندیاں دے نال، ساڈے ورگیاں دے نال جنا کو سانوں سمجھ آ، اوہ اسیں دساں گے۔ تہاڈا بہت بہت دھنواد، بہت شکریہ۔